ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਗੁੜਤੀ, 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 ਗੁੜਤੀ ਦੇ ਰਿਹਾ ਜੀ। ਕਿਆ ਬਾਤ ਹੈ, ਬੱਚੇ ਨੂੰ ਗੁੜਤੀ ਦੇ ਰਿਹਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਅੰਬੇ ਦੇ ਨਾਂ ਤੇ। ਬਹੁਤ ਧੰਨਵਾਦ ਹੈ। ਦੇਖੋ, ਇਹ ਅੱਜ ਇਸ ਬਰਨਾਲੇ ਦੇ Kabaddi Cup ਦੇ ਬਾਈ ਅੰਬਾ ਸੁਰ ਸਿੰਘ ਵਾਲਾ ਜਿਹੜਾ ਬੈਸਟ ਰੇਡਰ ਹੈ, ਉਹਨਾਂ ਤੋਂ ਸਾਡਾ ਵੀਰ ਭਰਾ ਇੱਕ ਆਇਆ, ਉਹ ਗੁੜਤੀ ਦਵਾ ਰਿਹਾ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਐਦਾਂ ਦਾ ਸਟਾਰ ਇਹੀ ਬਣੇ, ਇਹ ਹੁੰਦਾ ਪਿਆਰ। ਆਓ ਦੇਖਦਾ ਵੀ ਤਰਨ ਤਾਰਨ ਦਾ ਏਰੀਆ ਹੈ, ਮੁੰਡਿਆਂ ਨੇ ਚੋਹਲਾ ਸਾਹਿਬ, ਸੁਰ ਸਿੰਘ ਵਾਲਾ, ਆਓ ਸਾਡੇ ਬਾਬਾ ਦੀਪ ਸਿੰਘ ਦਾ ਉਹ ਇਲਾਕਾ ਗਾ, ਹੈ ਕਿ ਨਾ ਜੀ? ਬਹੁਤ ਵੱਡੀ ਦੇਣ ਆ ਅੰਮ੍ਰਿਤਸਰ ਸਾਹਿਬ, ਹਰੀਕੇ ਪੱਤਣ, ਚੋਹਲਾ ਸਾਹਿਬ, ਸਾਰੇ ਮੈਂ ਦੇਖਦਾ ਮਸ਼ਹੂਰ ਪਿੰਡ। ਬਾਈ ਅੰਬੇ ਸੁਰ ਸਿੰਘ ਵਾਲੇ ਤੋਂ ਸਾਡੇ ਵੀਰ ਨੇ ਇੱਕ ਬੱਚੇ ਨੇ ਗੁੜਤੀ ਦਵਾਈ ਹੈ।
ਪਹਿਲਾਂ ਤੁਸੀਂ ਐਂ ਦੱਸੋ, ਤੁਹਾਨੂੰ ਮੈਚ ਵੇਖਣ ਦਾ ਸਵਾਦ ਆਇਆ? ਬਾਈ, ਅਸੀਂ ਹੱਥ ਬੰਨ੍ਹ ਕੇ ਮਾਫੀ ਚਾਹੁੰਦੇ ਆ, ਸਾਨੂੰ ਪਤਾ ਹੀ ਨਹੀਂ ਸੀ ਯਾਰ ਐਡਾ ਇਕੱਠ ਹੋ ਜਾਊਗਾ। ਤੇ ਵਾਕਈ ਸਹੀ ਗੱਲ ਆ ਵੀ ਇਕੱਠ ਦੇ ਅੱਜ ਰਿਕਾਰਡ ਟੁੱਟ ਗਏ, ਲਾਈਵ ਦੇਖਣ ਵਾਲਿਆਂ ਦੇ ਵੀ ਔਰ ਇੱਥੇ ਸੰਗਤ ਪਹੁੰਚਣ ਵਾਲਿਆਂ ਦੇ ਵੀ। ਇਹ ਤੁਹਾਡੇ ਕਰਕੇ ਟੂਰਨਾਮੈਂਟ ਸਕਸੈਸ ਹੋਇਆ। ਅਸੀਂ ਤੇ ਸਿਰਫ ਉਹਦੇ ਕਹਿਣਾ ਕੋਈ ਵੀ ਕੰਮ ਕਰਨ ਵਾਲੇ ਸੀਗੇ, ਪਰ ਸੰਗਤ ਵੱਡੀ ਆ। ਤੁਸੀਂ ਹਮੇਸ਼ਾ ਇਸੇ ਤਰ੍ਹਾਂ ਜਦੋਂ ਵੀ ਆਉਣਾ ਸਾਰੇ ਭਰਾਵਾਂ ਨੇ, 3 ਤਰੀਕ ਨੂੰ ਦੁਗਾਲ ਦੇ ਵਿੱਚ ਵੀ ਮੇਲਾ, 20 ਤਰੀਕ ਨੂੰ ਮੇਰੇ ਆਪਣੇ ਪਿੰਡ ਦੇ ਵਿੱਚ ਦੋ ਬਾਹਰੋਂ। ਅੰਬੇ ਦੱਸ ਆਏਗਾ?
ਜ਼ਰੂਰ ਆਵਾਂਗੇ।
ਪਿਆਰਿਆ, ਇਹਦੀ ਮੈਂ ਗਵਾਹੀ ਭਰਾਈ ਆ ਨਾ, ਤੂੰ ਆਪਦਾ ਸਾਊਂਡ ਹੀ ਡਾਊਨ ਕਰ ਲਿਆ। 20 ਤਰੀਕ ਨੂੰ ਅੰਬਾ ਵੀ ਪਹੁੰਚੂਗਾ, ਸਨੀ ਹੋਣੀ ਸਾਰੇ ਪਹੁੰਚਣਗੇ, ਮਾਝਾ, ਮਾਲਵਾ, ਦੁਆਬਾ ਤੇ ਪੁਆਧ, ਦੋ ਬੰਦੇ ਬਾਹਰੋਂ ਚ ਇਕੱਠੇ ਕਰਾਂਗੇ। ਆਓਗੇ ਸਾਰੇ? ਚੜ੍ਹਦੀ ਕਲਾ ਹੋਊਗੀ ਮਹਾਰਾਜ, ਉੱਥੇ ਵੱਡੇ ਪ੍ਰਬੰਧ ਕਰਾਂਗੇ।
ਮਾੜਾ ਜਿਹਾ ਬੋਲੀਏ ਕਿ ਸਾਰੇ ਮਾਝੇ ਵਾਲੇ ਸਾਰੇ ਇਕੱਠੇ ਰਲ ਕੇ ਰਹੋ।
ਮਾਝੇ ਵਾਲਿਆਂ ਨੂੰ ਵੀ ਬੇਨਤੀ, ਸਾਰੀ Kabaddi ਨੂੰ ਬੇਨਤੀ ਆ। ਦੇਖੋ, ਅੱਜ ਆਪਾਂ ਸਾਰੇ ਭਰਾ ਖੜੇ ਆ ਨਾ, ਆਪਾਂ Kabaddi ਕਰਕੇ ਇਕੱਠੇ ਆ। ਤੇ ਸਾਰਿਆਂ ਨੂੰ ਬੇਨਤੀ ਆ, ਜਦੋਂ ਵੀ ਕੋਈ ਵੀ ਇਸ ਤਰ੍ਹਾਂ ਦਾ ਇਵੈਂਟ ਕੋਈ ਵੱਡਾ ਕਰਾਉਂਦਾ, ਵੈਸੇ ਤਾਂ ਹਰ ਇੱਕ ਦਾ ਟੂਰਨਾਮੈਂਟ ਵੱਡਾ ਬਈ, ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਦਾ ਛੋਟਾ, ਕਿਸੇ ਦਾ ਵੱਡਾ, ਪਰ ਭਲਵਾਨ ਜੀ ਏਕੇ ਵਿੱਚ ਬਾਲਿਆ, ਸੱਚੇ ਪਾਤਸ਼ਾਹ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਸਨੀ ਨੂੰ ਤੇ ਅੰਬੇ ਨੂੰ ਬਹੁਤ ਬਹੁਤ ਮੁਬਾਰਕਾਂ, ਇਹਨਾਂ ਨੇ ਹਾਰਲੇ ਜਿੱਤੇ ਆ। ਦੁਆਬਾ ਤੇ ਮਾਝਾ ਫਸਟ ਸੈਕੰਡ ਨੇ। ਸੋ ਦੋਨੋਂ ਮੈਚਾਂ 'ਚ ਬੈਸਟ ਹੈ ਤੂੰ। ਅੱਜ ਸਨੀ ਕਾਲੇ ਸੰਘਿਆਂ ਨੇ ਰਿਕਾਰਡ ਬਣਾਤਾ, ਸੈਮੀ 'ਚ ਛੋਟਾ ਮੋਟਰਸਾਈਕਲ ਤੇ ਫਾਈਨਲ 'ਚ ਹਾਰਲੇ ਜਿੱਤ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਤੇ ਅੰਬੇ ਨੇ ਵੀ ਰਿਕਾਰਡ ਬਣਾਤਾ, ਅੰਬਾ ਫਾਈਨਲ ਦੇ ਵਿੱਚ ਵੀ ਬੈਸਟ ਤੇ ਅੰਬਾ ਸੈਮੀ ਫਾਈਨਲ ਦੇ ਵਿੱਚ ਵੀ ਬੈਸਟ। ਸੱਚੇ ਪਾਤਸ਼ਾਹ ਦੀ ਮਿਹਰ।